ਪੌਦਾ ਪੂਰਾ ਬੰਬ ਆ ਤੇ ਲੱਗੇ ਹੋਏ ਅੰਬ ਆ, ਭਰਿਆ ਪਿਆ ਪੌਦਾ ਦੇਖ ਸਕਦੇ ਹੋਗੇ। ਤੇ ਸੀਜ਼ਨ ਵੀ ਬਾਈ ਹੁਣ ਪੂਰਾ ਹਨਾ। ਜਿਹੜੇ ਮੇਰੇ ਵੀਰ ਚਾਹੁੰਦੇ ਨੇ ਵੀ ਬਈ ਅਸੀਂ ਆਪਦੇ ਘਰੇ ਪੌਦਾ ਲਾ ਕੇ ਆਪਦੇ ਘਰੇਲੂ ਅੰਬ, ਆਰਗੈਨਿਕ ਅੰਬ, ਬਿਨਾਂ ਕਿਸੇ ਰੇਹ ਸਪਰੇਅ ਤੋਂ ਅੰਬ ਖਾਈਏ, ਤਾਂ ਬਈ ਆ ਜਾਓ ਨਾ ਨਿਊ ਚੰਡੀਗੜ੍ਹ ਨਰਸਰੀ ਧੂਰੀ ਦੇ ਵਿੱਚ। ਤੇ ਪੌਦਾ ਦਿਖਾ ਦੇ ਬਾਈ ਫਿਰ ਸਮਾਰ ਕੇ ਨਾ, ਚੈੱਕ ਕਰੋ ਬਈ ਪੌਦਾ ਤੇ ਅੰਬ ਦੇਖ ਸਕਦੇ ਹੋਗੇ। ਪਰਲੇ ਪਾਸੋਂ ਦਿਖਾ ਦੇ, ਭਰਿਆ ਪਿਆ ਬਈ ਅੰਬਾਂ ਨਾਲ ਇਹ ਦੇਖ ਸਕਦੇ ਹੋ ਬਈ, ਐਡੇ ਐਡੇ ਵੱਡੇ ਵੱਡੇ ਅੰਬ ਲੱਗਣਗੇ ਬਈ। ਤੇ ਮੈਂ ਤਾਂ ਕਹਿਣਾ ਵੀ ਬਈ ਸਾਰੇ ਮੇਰੇ ਵੀਰ ਹਨਾ, ਜਿਨ੍ਹਾਂ ਕੋਲੇ ਥੋੜੀ ਜਿਹੀ ਵੀ ਜਗ੍ਹਾ ਹੈਗੀ ਹੈਗੀ, ਉਹ ਆਪਦੇ ਘਰੇ ਇੱਕ ਇੱਕ ਪੌਦਾ ਜ਼ਰੂਰ ਲਾ ਲਓ। ਤੇ ਜਿਹੜੇ ਮੇਰੇ ਵੀਰਾਂ ਨੇ ਬਈ ਇਹ ਪੌਦਾ ਲਾ ਲਿਆ, ਉਹਨੂੰ ਮੁੜ ਕੇ ਬਾਜ਼ਾਰ ਦੇ ਵਿੱਚੋਂ ਅੰਬ ਲੈ ਕੇ ਆਉਣ ਦੀ ਲੋੜ ਨਹੀਂ ਪੈਣੀ ਹੈਗੀ। ਤੁਸੀਂ ਆਪਦੇ ਘਰੇਲੂ ਅੰਬ, ਦੇਸੀ ਅੰਬ ਆਪਦੇ ਘਰੇ ਹੀ ਤੋੜ ਕੇ ਪਕਾ ਕੇ ਖਾ ਸਕਦੇ ਹੋਗੇ। ਤੇ ਬਹੁਤ ਵਾਜਬ ਰੇਟ ਦੇ ਉੱਤੇ ਵੀ ਜਿਹੜੇ ਪੌਦੇ ਮਿਲਦੇ ਨੇ, ਆਹੀ ਕੁਆਲਿਟੀ ਹੋਊਗੀ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਪੌਦਾ ਤੁਸੀਂ ਨਿਊ ਚੰਡੀਗੜ੍ਹ ਨਰਸਰੀ ਧੂਰੀ ਦੇ ਵਿੱਚੋਂ ਆ ਕੇ ਲੈ ਕੇ ਜਾ ਸਕਦੇ ਹੋ। ਤੁਸੀਂ ਆਪ ਦੇਖ ਲਓ ਵੀ ਮਸਾਂ ਮਸਾਂ ਸੱਤ ਕੁ ਫੁੱਟ ਦਾ ਪੌਦਾ ਹੋਊਗਾ ਤੇ ਅੰਬ ਦਿਖਾ ਦਿਓ ਬਈ ਕਿੰਨਾ ਲੱਗਿਆ ਪਿਆ ਹਨਾ। ਬਾਕੀ ਵੀ ਇਹ ਹਜੇ ਹੈਗਾ ਜੀ ਗਮਲੇ ਦੇ ਵਿੱਚ, ਜਦੋਂ ਇਹ ਧਰਤੀ ਦੇ ਵਿੱਚ ਲੱਗ ਗਿਆ ਫੇਰ ਤਾਂ ਬਈ ਮੈਨੂੰ ਲੱਗਦਾ ਵੀ ਫਲ ਇਹਦੇ ਉੱਪਰ ਦੁੱਗਣਾ ਤਿੱਗਣਾ ਆਊਗਾ। ਤੇ ਕੇਅਰ ਤੁਹਾਨੂੰ ਕਰਨੀ ਪਊਗੀ ਨਾ ਬਾਈ ਜੀ, ਕਿਉਂਕਿ ਬਈ ਪੌਦੇ ਨੇ ਜਾਨ ਵਾਲੀ ਚੀਜ਼ ਹੈਗੀ, ਇਹਦੀ ਕੇਅਰ ਕਰੋਗੇ ਤਾਂ ਤੁਹਾਨੂੰ ਇਹ ਦੁੱਗਣਾ ਤਿੱਗਣਾ ਫਲ ਦੇਊਗਾ। ਤੇ ਹੁਣ ਕਿਉਂਕਿ ਬਈ ਪੰਜਾਬ ਨੂੰ ਪੌਦਿਆਂ ਦੀ ਬਹੁਤ ਜ਼ਿਆਦਾ ਲੋੜ ਹੈਗੀ, ਮੈਂ ਤਾਂ ਕਹਿੰਦਾ ਵੀ ਫਲ ਵਾਲੇ ਲਾ ਲਓ, ਡਬਲ ਫਾਇਦਾ ਨਾ, ਆਕਸੀਜਨ ਵੀ ਤੇ ਫਲ ਵੀ, ਆਪਣੇ ਪੈਸੇ ਵੀ ਬਚਣਗੇ। ਕਿਉਂਕਿ ਬਈ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਅੰਬ ਕੁਆਲਿਟੀ ਕੋਈ ਇੰਨੀ ਚੰਗੀ ਨਹੀਂ ਹੁੰਦੀ ਹੈਗੀ। ਜਿਹੜੀ ਚੀਜ਼ ਆਪਣੇ ਘਰੇ ਲੱਗੀ ਹੋਊਗੀ ਆਪਾਂ ਨੂੰ ਪਤਾ ਹੋਊਗਾ ਵੀ ਚੀਜ਼ ਕੀ ਆ। ਬਾਕੀ ਬਈ ਆ ਜਾਓ ਨਾ ਨਿਊ ਚੰਡੀਗੜ੍ਹ ਨਰਸਰੀ ਧੂਰੀ, ਤਾਰਾ ਬਿਲ ਜਮਾ ਸਾਹਮਣੇ ਮਲੇਰਕੋਟਲਾ ਰੋਡ ਦੇ ਉੱਤੇ, ਸ਼ਹਿਰ ਆ ਧੂਰੀ ਬਈ। ਧੰਨਵਾਦ।